ਕਾਰਜ ਆਵੈ ਰਾਸ। ਨਦਰੀ ਸਤਿਗੁਰ ਸੇਵੀਐ, ਨਦਰੀ ਸੇਵਾ ਹੋਏ। ਨਦਰੀ ਏ ਮਨ ਵਸ ਆਵੈ, ਨਦਰੀ ਮਨ ਨਿਰਮਲ ਹੋਏ। ਮੇਰੇ ਮਨ ਚੇਤ ਸੱਚਾ ਸੋਏ, ਏਕੋ ਚਿਤ ਤਾਂ ਸੁਖ ਪਾਵੈ, ਫਿਰ ਦੂਖ ਨਾ ਮੂਲੇ ਹੋਏ। ਡੰਡੌਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸ਼ਬਦ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਇਲਾਹੀ ਗੋਦ ਅੰਦਰ ਜੁੜ ਬੈਠੀ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਵਡਭਾਗੇ ਹਾਂ ਜੋ ਸਤਿਗੁਰਾਂ ਦੀ ਗੋਦ ਵਿੱਚ ਬੈਠ ਕੇ ਬਾਣੀ ਦੇ ਨਾਲ ਸਾਂਝ ਪਾ ਰਹੇ ਹਾਂ। ਆਪ ਜੀ ਨੇ ਬੜੇ ਪ੍ਰੇਮ ਪਿਆਰ ਸਤਿਕਾਰ ਦੇ ਨਾਲ ਸਤਿਗੁਰਾਂ ਦੀ ਬਾਣੀ ਪਾਠ ਸਰਵਣ ਕੀਤੇ ਨੇ। ਅਰਦਾਸ ਬੇਨਤੀ ਹੁਕਮਨਾਮਾ ਉਪਰੰਤ ਲੜੀਵਾਰ ਕਥਾ ਵਿਚਾਰ ਸਰਵਣ ਕਰਨ ਦੇ ਯਤਨਸ਼ੀਲ ਹੋਏ ਹਾਂ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਗੁਰ ਫਤਿਹ ਪ੍ਰਵਾਨ ਕਰਿਓ ਜੀ। ਸਰਬੱਤ ਮਾਈ ਭਾਈ ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਜੋ ਸ਼ਬਦ ਸਰਵਣ ਕੀਤਾ ਹੈ, ਤੀਸਰੇ ਪਾਤਸ਼ਾਹ ਮਹਾਰਾਜ ਧੰਨ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਰਾਗ ਵਡਹੰਸ ਪੰਜ ਸੌ ਅਠਵੰਜਾ ਅੰਗ ਤੇ ਸ਼ਬਦ ਸੁਭਾਇਮਾਨ ਹੈ। ਰਹਾਉ ਵਾਲੀ ਪੰਕਤੀ ਆਪ ਜੀ ਨੇ ਸਰਵਣ ਕੀਤੀ ਹੈ, ਮੇਰੇ ਮਨ ਚੇਤ ਸੱਚਾ ਸੋਏ, ਏਕੋ ਚੇਤੇ ਤਾਂ ਸੁਖ ਪਾਵੈ, ਫਿਰ ਦੂਖ ਨਾ ਮੂਲੇ ਕੋਏ। ਵਡਭਾਗੇ ਆ, ਗੁਰੂ ਦੀ ਗੋਦ ਵਿੱਚ ਬੈਠੇ ਆ। ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਕਹਿੰਦੇ ਭਾਈ ਜ਼ਿੰਦਗੀ ਵਿੱਚ ਜੇ ਵਾਕਿਆ ਸੁੱਖ ਭਾਲਦਾ ਏ ਕਿ ਮੇਰੀ ਜ਼ਿੰਦਗੀ 'ਚ ਕਦੇ ਦੁੱਖ ਨਾ ਆਵੇ, ਫਿਰ ਇੱਕ ਕੰਮ ਤੈਨੂੰ ਕਰਨਾ ਪੈਣਾ। ਬੰਦੇ ਨੂੰ ਬੁਖਾਰ ਹੋਵੇ, ਟਾਈਫਾਇਡ ਹੋਵੇ, ਸ਼ੂਗਰ ਹੋਵੇ, ਸਿਰ ਦੁਖਦਾ ਹੋਵੇ, ਕੋਈ ਬਿਮਾਰੀ ਹੋਵੇ, ਤਾਂ ਡਾਕਟਰ ਉਹਨੂੰ ਕਈ ਤਰ੍ਹਾਂ ਦਾ ਪਰਹੇਜ਼ ਦੱਸ ਦਿੰਦੇ ਨੇ, ਕਈ ਤਰ੍ਹਾਂ ਦੀਆਂ ਦਵਾਈਆਂ ਦੇ ਦਿੰਦੇ ਨੇ ਤੇ ਕਹਿੰਦੇ ਨੇ ਭਾਈ ਜੇ ਤੂੰ ਤੰਦਰੁਸਤ ਰਹਿਣਾ ਚਾਹੁੰਦਾ ਫਿਰ ਤੈਨੂੰ ਆਹ ਕੰਮ ਕਰਨਾ ਪੈਣਾ ਏ। ਇਸੇ ਤਰ੍ਹਾਂ ਸੱਚੇ ਪਾਤਸ਼ਾਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਭਾਈ ਜੇ ਜ਼ਿੰਦਗੀ 'ਚ ਸੁੱਖ ਲੈਣਾ ਚਾਹੁੰਦਾ ਹੈ ਫਿਰ ਤੈਨੂੰ ਇੱਕ ਕੰਮ ਕਰਨਾ ਪੈਣਾ ਹੈ। ਕਿਹੜਾ ਕੰਮ? ਸੁਣਿਓ। ਮੇਰੇ ਮਨ ਚੇਤ, ਚੇਤ ਦਾ ਭਾਵ ਅਰਥ ਕੀ ਹੁੰਦਾ ਜੀ? ਚੇਤੇ ਕਰਨਾ। ਚੇਤ ਦਾ ਭਾਵ ਅਰਥ ਕੀ ਹੁੰਦਾ ਜੀ? ਚੇਤੇ ਕਰਨਾ। ਮਨ ਨੂੰ ਸਮਝਾ ਰਹੇ ਨੇ ਆਪਾਂ, ਜਿਵੇਂ ਆਪਣੇ ਮਨ ਨੂੰ ਕਹੀਏ ਮਨਾ ਜੇ ਸੁੱਖ ਲੈਣਾ ਤੇ ਆਹ ਕੰਮ ਕਰ। ਕਿਹੜਾ? ਪਰਮੇਸ਼ਰ ਨੂੰ ਯਾਦ ਕਰ, ਪਰਮੇਸ਼ਰ ਨੂੰ ਚੇਤੇ ਕਰ। ਮੇਰੇ ਮਨ ਚੇਤ ਸੱਚਾ ਸੋਏ, ਸੱਚੇ ਮਾਲਕ ਨੂੰ, ਸੱਚੇ ਪਰਮੇਸ਼ਰ ਨੂੰ ਯਾਦ ਕਰ, ਉਹਨੂੰ ਚੇਤੇ ਰੱਖ, ਹਰ ਵਕਤ ਉਹਨੂੰ ਚੇਤੇ ਰੱਖ, ਕਦੇ ਵੀ ਉਹ ਭੁੱਲੇ ਨਾ।
ਫਿਰ ਪਾਤਸ਼ਾਹ ਕਹਿੰਦੇ ਚੇ ਏਕੋ ਚੇਤੇ ਤਾਂ ਸੁਖ ਪਾਵੈ। ਚੇਤਨ ਲੱਗਿਆਂ ਵੀ ਧਿਆਨ ਰੱਖਣਾ, ਚੇਤੇ ਕਰਨ ਲੱਗਿਆਂ ਵੀ ਇੱਕ ਗੱਲ ਦਾ ਧਿਆਨ ਰੱਖਣਾ ਵੀ ਚੇਤੇ ਕਰਨ ਵਾਲਾ ਜਿਹੜਾ ਮਾਲਕ ਹੈ ਇੱਕੋ ਹੀ ਹੈ। ਉਹ ਕੌਣ ਹੈ? ਇੱਕ ਓੰਕਾਰ, ਜਿਹਦਾ ਪੂਰੀ ਦੁਨੀਆ ਤੇ ਪਸਾਰਾ, ਉਹ ਇੱਕੋ ਹੀ ਹੈ। ਕੋਈ ਉਹਨੂੰ ਗੋਡ ਕਹਿ ਦੇਵੇ, ਕੋਈ ਉਹਨੂੰ ਵਾਹਿਗੁਰੂ ਕਹਿ ਦੇਵੇ, ਕੋਈ ਉਹਨੂੰ ਰਾਮ ਕਹਿ ਦੇਵੇ, ਕੋਈ ਉਹਨੂੰ ਬੀਠਲ ਕਹਿ ਦੇਵੇ, ਕੋਈ ਉਹਨੂੰ ਠਾਕਰ ਕਹਿ ਦੇਵੇ, ਕੋਈ ਉਹਨੂੰ ਅੱਲਾ ਕਹਿ ਦੇਵੇ, ਪਰ ਗੁਰਮੁਖ ਪਿਆਰਿਓ, ਜਿਹੜਾ ਚੇਤੇ ਰੱਖਣ ਵਾਲਾ ਹੈ ਇੱਕੋ ਹੀ ਮਾਲਕ ਹੈ। ਆਖੋ ਸਤਨਾਮ। ਉਹਦੇ ਨਾਮ ਵੱਖਰੇ ਵੱਖਰੇ ਨੇ, ਰਸਤੇ ਵੱਖਰੇ ਵੱਖਰੇ ਨੇ, ਪਰ ਮੰਜ਼ਿਲ ਇੱਕ ਹੀ ਹੈ। ਉਹਨੂੰ ਚੇਤੇ ਵੀ ਕਰਨਾ ਹੋਵੇ ਤੇ ਉਹਦੀ ਨਿਗਾਹ ਵੀ ਹੋਣੀ ਚਾਹੀਦੀ ਏ, ਤਾਂ ਚੇਤੇ ਆਉਂਦਾ, ਨਹੀਂ ਤੇ ਚੇਤੇ ਹੀ ਨਹੀਂ ਆਉਂਦਾ, ਯਾਦ ਹੀ ਨਹੀਂ ਆਉਂਦਾ। ਉੱਥੇ ਪਾਤਸ਼ਾਹ ਜੀ ਕੀ ਫਰਮਾਨ ਕਰਦੇ ਨੇ? ਨਦਰੀ ਸਤਿਗੁਰ ਸੇਵੀਐ, ਨਦਰੀ ਸੇਵਾ ਹੋਏ। ਜੇ ਉਹਦੀ ਨਜ਼ਰ ਚੰਗੀ ਹੋ ਜਾਵੇ, ਨਜ਼ਰ ਸਵੱਲੀ ਹੋ ਜਾਵੇ, ਤਾਂ ਉਹਦੀ ਸੇਵਾ ਕੀਤੀ ਜਾ ਸਕਦੀ ਹੈ, ਤਾਂ ਸੇਵਾ ਹੋ ਸਕਦੀ ਹੈ। ਜੇ ਉਹਦੀ ਨਿਗਾਹ ਨਾ ਸਵੱਲੀ ਹੋਵੇ, ਉਹਦੀ ਨਜ਼ਰ ਨਾ ਹੋਵੇ, ਤਾਂ ਬੰਦਾ ਸੇਵਾ ਵੀ ਨਹੀਂ ਕਰ ਸਕਦਾ। ਆਖੋ ਸਤਨਾਮ। ਇਹ ਸਭ ਕੁਝ ਉਹਦੀ ਨਜ਼ਰ, ਉਹਦੀ ਨਿਗਾਹ। ਤੇ ਜਿਹੜੇ ਗੁਰਮੁਖ ਪਿਆਰੇ ਰੋਜ਼ਾਨਾ ਸ਼ਬਦ ਨੂੰ ਸਰਵਣ ਕਰਦੇ ਨੇ, ਉਹਨਾਂ ਨੂੰ ਪਤਾ ਹੈ ਵੀ ਮਾਂ ਪਿਓ ਦੀ ਜ਼ਿਆਦੀ ਨਜ਼ਰ ਉਸ ਬੱਚੇ ਤੇ ਹੁੰਦੀ ਜਿਹੜਾ ਆਗਿਆਕਾਰੀ ਹੋਵੇ। ਆਖੋ ਸਤਨਾਮ। ਹੁਕਮ ਵਿੱਚ ਮੰਨਣ ਵਾਲਾ ਹੋਵੇ, ਹੁਕਮ ਵਿੱਚ ਰਹਿਣ ਵਾਲਾ ਹੋਵੇ, ਭਾਣੇ ਵਿੱਚ ਰਹਿਣ ਵਾਲਾ ਹੋਵੇ, ਉਹਦੇ ਤੇ ਜ਼ਿਆਦੀ ਨਿਗਾਹ ਹੁੰਦੀ, ਉਹਦੇ ਤੇ ਜ਼ਿਆਦੀ ਸਵੱਲੀ ਹੁੰਦੀ, ਜ਼ਿਆਦਾ ਮਿਹਰਬਾਨ ਹੁੰਦੇ ਨੇ ਉੱਤੇ ਮਾਂ ਪਿਓ। ਜੇ ਅਸੀਂ ਉਹਦੇ ਆਗਿਆਕਾਰੀ ਨਹੀਂ, ਉਹਦਾ ਹੁਕਮ ਨਹੀਂ ਮੰਨਦੇ, ਤੇ ਫਿਰ ਉਹਦੇ ਤੇ ਸਾਡੀ ਸਾਡੇ ਤੇ ਉਹਦੀ ਨਿਗਾਹ ਵੀ ਕਿਵੇਂ ਸਵੱਲੀ ਹੋਣੀ ਹੈ। ਨਦਰੀ ਸਤਿਗੁਰ ਸੇਵੀਐ, ਨਦਰੀ ਸੇਵਾ ਹੋਏ, ਨਦਰੀ ਇਹ ਮਨ ਵਸ ਆਵੈ।
ਜੇ ਉਹਦੀ ਨਜ਼ਰ ਸਵੱਲੀ ਹੈ ਤਾਂ ਤੇਰੇ ਮਨ ਵਿੱਚ ਤਾਂ ਰੱਬ ਆਉਣਾ, ਤਾਂ ਤੈਨੂੰ ਚੇਤੇ ਆਵੇਗਾ, ਨਹੀਂ ਤੇ ਰੱਬ ਚੇਤੇ ਹੀ ਨਹੀਂ ਆਉਣਾ। ਆਖੋ ਸਤਨਾਮ। ਰੱਬ ਯਾਦ ਹੀ ਨਹੀਂ ਆਉਣਾ। ਨਦਰੀ ਇਹ ਮਨ ਵਸ ਆਵੈ, ਨਦਰੀ ਮਨ ਨਿਰਮਲ ਹੋਵੇ। ਪਾਤਸ਼ਾਹ ਕਹਿੰਦੇ ਨੇ ਗੁਰਮੁਖ ਪਿਆਰਿਆ, ਜੇ ਉਸ ਮਾਲਕ ਦੀ ਤੇਰੇ ਤੇ ਨਿਗਾਹ ਹੋ ਗਈ ਤਾਂ ਤੇਰਾ ਮਨ ਨਿਰਮਲ ਹੋ ਜਾਵੇਗਾ, ਮਨ ਪਵਿੱਤਰ ਹੋ ਜਾਵੇਗਾ, ਮਨ ਸਾਫ਼ ਹੋ ਜਾਵੇਗਾ। ਪਰ ਜ਼ਿੰਦਗੀ ਵਿੱਚ ਇੱਕ ਗੱਲ ਯਾਦ ਰੱਖੀ, ਤੈਨੂੰ ਇੱਕ ਮਾਲਕ ਨੂੰ ਚੇਤੇ ਕਰਨਾ ਹੀ ਪੈਣਾ। ਆਖੋ ਸਤਨਾਮ। ਤਾਂ ਜ਼ਿੰਦਗੀ ਦਾ ਸੁੱਖ ਲਿਆ ਜਾ ਸਕਦਾ ਹੈ, ਤਾਂ ਜ਼ਿੰਦਗੀ ਦਾ ਆਨੰਦ ਲਿਆ ਜਾ ਸਕਦਾ ਹੈ, ਜੇ ਤੇਰੇ ਤੇ ਇੱਕ ਮਾਲਕ ਦੀ ਨਿਗਾਹ ਸਵੱਲੀ ਹੋ ਜਾਵੇ, ਇੱਕ ਵਾਹਿਗੁਰੂ ਦੀ ਨਿਗਾਹ ਸਵੱਲੀ ਹੋ ਜਾਵੇ, ਇੱਕ ਮਾਲਕ ਦੀ ਨਿਗਾਹ ਸਵੱਲੀ ਹੋ ਜਾਵੇ। ਤੇ ਜਿਵੇਂ ਆਪਾਂ ਪਹਿਲਾਂ ਬੇਨਤੀ ਕਰਦੇ ਹਾਂ, ਨਿਗਾਹ ਸਵੱਲੀ ਉਹਦੇ ਤੇ ਹੁੰਦੀ ਹੈ। ਨਿਗਾਹ ਮਿਹਰਬਾਨ ਦਿਆਲੂ ਮਾਂ ਪਿਓ ਉਸ ਬੱਚੇ ਤੇ ਹੁੰਦਾ ਜਿਹੜਾ ਬੱਚਾ ਮਾਂ ਪਿਓ ਦਾ ਆਗਿਆਕਾਰੀ ਹੋਵੇ। ਤੇ ਜਿਹਦੇ ਤੇ ਨਿਗਾਹ ਸਵੱਲੀ ਹੋ ਗਈ, ਜਿਹੜਾ ਆਗਿਆਕਾਰੀ ਹੋ ਗਿਆ, ਜਿਹੜਾ ਉਹਦੇ ਭਾਣੇ ਵਿੱਚ ਰਹਿਣ ਵਾਲਾ ਹੋ ਗਿਆ, ਉਹ ਕਦੇ ਜ਼ਿੰਦਗੀ ਵਿੱਚ ਗਲਤ ਕਰਮ ਕਰਦਾ ਹੀ ਨਹੀਂ। ਆਖੋ ਸਤਨਾਮ। ਜਿਹਦੇ ਜਿਹਦਾ ਕਰਕੇ ਕਿਸੇ ਦਾ ਦਿਲ ਦੁਖੀ ਹੋਵੇ, ਉਹ ਗਲਤ ਜ਼ਿੰਦਗੀ 'ਚ ਕਰਮ ਨਹੀਂ ਕਰਦਾ। ਸੋ ਇਹ ਸੀ ਰਹਾਉ ਵਾਲੀ ਪੰਕਤੀ ਤੱਕ ਅੱਜ ਦੀ ਵਿਚਾਰ। ਪਿਛਲੇ ਸੱਤ ਤਰੀਕ ਨੂੰ ਸ਼ਾਮ ਦੀ ਵਿਚਾਰ ਅਸੀਂ ਕਰਕੇ ਗਏ ਸੀ। ਤੁਹਾਨੂੰ ਸਾਰਿਆਂ ਨੂੰ ਭਲੀ ਭਾਂਤ ਪਤਾ ਹੀ ਹੈ। ਰਿਸ਼ਤੇਦਾਰੀ ਦੇ ਵਿੱਚ ਇੱਦਾਂ ਤਾਂ ਨਹੀਂ ਕਹਿ ਸਕਦੇ ਮੇਰੇ ਆਪਣੇ ਬੱਚੇ ਦਾ ਵਿਆਹ ਸੀ, ਚਾਰ ਪੰਜ ਦਿਨ ਉੱਥੇ ਲੱਗ ਗਏ। ਉੱਥੇ ਜਾ ਕੇ ਜਿਵੇਂ ਆਪਾਂ ਹੁਣੇ ਕਈ ਵਾਰੀ ਗੱਲ ਕੀਤੀ ਹੈ ਨਾ ਵੀ ਬੇਗਮਪੁਰਾ ਸ਼ਹਿਰ ਕੋ ਨਾਉ, ਜਿੱਥੇ ਪਾਤਸ਼ਾਹ ਕਹਿੰਦੇ ਨੇ ਇਹੋ ਜਿਹਾ ਸ਼ਹਿਰ ਵਸਾਉਣਾ ਜਿੱਥੇ ਕਿਸੇ ਨੂੰ ਗਮ ਨਾ ਹੋਵੇ, ਫਿਕਰ ਨਾ ਹੋਵੇ, ਚਿੰਤਾ ਨਾ ਹੋਵੇ। ਮੇਰੀ ਧੀ ਸਕੂਲੇ ਗਈ ਹੈ, ਬਾਇੱਜ਼ਤ ਘਰੇ ਆ ਜਾਵੇ, ਫਿਕਰ ਨਾ ਹੋਵੇ। ਬੇਰੁਜ਼ਗਾਰੀ ਹੈ, ਫਿਕਰ ਨਾ ਹੋਵੇ। ਕਿਸੇ ਨੂੰ ਚਿੰਤਾ ਨਾ ਹੋਵੇ ਬੱਚਿਆਂ ਦੀ, ਕਿਸੇ ਨੂੰ ਚਿੰਤਾ ਨਾ ਹੋਵੇ ਪਰਿਵਾਰ ਦੀ, ਕਿਸੇ ਨੂੰ ਚਿੰਤਾ ਨਾ ਹੋਵੇ ਆਪਣੀ ਜਾਨੀ ਮਾਲੀ, ਬੇਗਮ ਹੋਵੇ, ਉਹ ਸ਼ਹਿਰ ਵਸੇ। ਤੇ ਜਿਹੜੇ ਕੁਝ ਫਿਰ ਇਦਾਂ ਦੇ ਸੀ ਜਿੱਥੇ ਕਹਿੰਦੇ ਉਹ ਉਹ ਇਹ ਨਹੀਂ ਚਾਹੁੰਦੇ ਬੇਗਮ, ਇਹੋ ਜਿਹਾ ਸ਼ਹਿਰ ਨਹੀਂ ਬਣਨ ਦੇਣਾ। ਤੇ ਗੁਰਮੁਖ ਪਿਆਰੇ ਉੱਥੇ ਸਤਿਗੁਰਾਂ ਨੇ ਫਿਰ ਸ਼ਸਤਰ ਚੁੱਕ ਲਏ।
ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਨੇ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਪਹਿਨ ਲਈਆਂ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚੌਦਾਂ ਜੰਗਾਂ ਕੀਤੀਆਂ। ਫਿਰ ਗੁਰਬਾਣੀ ਦੇ ਅੰਦਰ ਦੋ ਤਰ੍ਹਾਂ ਦੇ ਕੁੱਤੇ ਮੰਨੇ ਗਏ ਨੇ, ਦੋ ਤਰ੍ਹਾਂ ਦੇ ਕੂਕਰ ਮੰਨੇ ਗਏ ਨੇ। ਇੱਕ ਵਫਾਦਾਰ, ਜਿੱਥੇ ਪਾਤਸ਼ਾਹ ਕਹਿੰਦੇ ਹਮ ਕੂਕਰ ਤੇਰੇ ਦਰਬਾਰ ਭੌਂਕੇ ਆਗੈ ਬਦਨ ਪਸਾਰੇ। ਵਫਾਦਾਰ ਕੁੱਤਾ ਜਿਹੜਾ ਆਪਣੇ ਪਰਿਵਾਰ ਦੀ, ਗੁਰੂ ਘਰ ਦੀ ਰਾਖੀ ਕਰਨ ਵਾਲਾ। ਇੱਕ ਉਹ ਕੁੱਤਾ ਜਿੱਥੇ ਪਾਤਸ਼ਾਹ ਕਹਿੰਦੇ ਜਦੋਂ ਕੁੱਤਾ ਹਲਕਾਇਆ ਹੋ ਜਾਵੇ, ਜੋ ਕੂਕਰ ਹਲਕਾਇਆ ਧਾਵੇ ਦਹਿ ਦਿਸ ਜਾਏ, ਲੋਭੀ ਜੰਤ ਨਾ ਭਾਵੀ ਭਖ ਅਭਖ ਸਭ ਖਾਏ। ਇੱਕ ਉਸ ਕੁੱਤੇ ਦੀ ਗੱਲ ਕੀਤੀ ਹੈ ਜਿਹੜਾ ਕੁੱਤਾ ਹਲਕਾਇਆ ਹੋ ਜਾਵੇ ਤੇ ਆਪਣੇ ਖਸਮ ਨੂੰ ਵੀ, ਜਿਹੜੇ ਖਸਮ ਨੇ ਉਹਨੂੰ ਪਾਲਿਆ ਹੁੰਦਾ, ਉਹ ਆਪਣੇ ਖਸਮ ਨੂੰ ਵੀ ਡੰਗ ਮਾਰਨ ਲੱਗਾ ਲਿਹਾਜ਼ ਨਹੀਂ ਕਰਦਾ। ਫਿਰ ਉਸ ਕੁੱਤੇ ਦਾ ਇੱਕੋ ਇਲਾਜ ਹੁੰਦਾ ਵੀ ਫਿਰ ਲੋਕ ਕੀ ਕਰਦੇ ਨੇ, ਹਲਕਾਏ ਕੁੱਤੇ ਦੇ ਸਿਰ ਵਿੱਚ ਡਾਂਗ ਮਾਰਦੇ ਨੇ, ਹੋਰ ਉਹਦਾ ਇਲਾਜ ਹੀ ਕੋਈ ਨਹੀਂ। ਇੱਥੇ ਕੁੱਤੇ ਦੀ ਬੰਦਾ ਹਲਕਾਇਆ ਜਾਵੇ ਉਹਦਾ ਇਲਾਜ ਨਹੀਂ ਹੈਗਾ, ਉਹਦੇ ਉਹਨੂੰ ਗੋਲੀ ਮਾਰਨੀ ਪੈਂਦੀ, ਡਾਕਟਰ ਉਹ ਤੇ ਉਹਦਾ ਇਲਾਜ ਟੀਕਾ ਲਾ ਲਾਉਂਦੇ ਨੇ, ਫਿਰ ਇਲਾਜ ਹੀ ਨਹੀਂ। ਇਸੇ ਤਰ੍ਹਾਂ ਹਲਕਾਏ ਕੁੱਤੇ ਦਾ ਇਲਾਜ ਨਹੀਂ, ਪਾਤਸ਼ਾਹ ਨੇ ਕਿੰਨਾ ਸਮਾਂ ਬਾਣੀ ਵਿੱਚ ਪਹਿਲਾਂ ਲਿਖ ਦਿੱਤਾ। ਫਿਰ ਉਹਨਾਂ ਜਿਹੜੇ ਇਹੋ ਜਿਹੇ ਹਲਕਾਏ ਕੂਕਰ ਕੁੱਤੇ ਸੀ ਉਹਨਾਂ ਵਾਸਤੇ ਹੀ ਪਾਤਸ਼ਾਹ ਨੇ ਸ਼ਸਤਰ ਚੁੱਕਿਆ ਸੀ, ਉਹਨਾਂ ਦਾ ਸਫਾਇਆ ਕੀਤਾ। ਸੋ ਦਾਸ ਵੀ ਤੁਹਾਡਾ ਸੇਵਾਦਾਰ, ਬੜੇ ਵਧੀਆ ਮੇਰੇ ਤੇ ਪ੍ਰਬੰਧਕ ਵੀਰ ਵੀ ਬੜੇ ਸੁਚੱਜੇ ਨੇ, ਸਿਆਣੇ ਨੇ, ਸੰਗਤ ਵੀ ਬੜੀ ਸਿਆਣੀ ਤੇ ਸੁਚੱਜੀ ਹੈ। ਅਸੀਂ ਉੱਥੇ ਪਰਿਵਾਰ ਦਾ ਘਰ ਨਾ ਥੋੜ੍ਹਾ ਜਿਹਾ ਸਾਡਾ ਇਹਨਾਂ ਦਾ ਥੋੜ੍ਹਾ ਗਲੀ ਜਿਹੀ 'ਚ ਆ, ਬਾਹਰ ਗੱਡੀ ਲਾ ਦਿੰਦੇ, ਅੱਗੇ ਵੀ ਲਾ ਦਈਦੀ ਸੀ, ਜਾਂਦੇ ਆਉਂਦੇ ਰਹੀਦਾ ਸੀ ਸਾਡੇ ਭੈਣ ਜੀ, ਤੇ ਹੁਣ ਵੀ ਉੱਥੇ ਲਾ ਦਿੱਤੀ। ਸ਼ਰਾਰਤੀ ਅਨਸਰਾਂ ਨੇ ਰਾਤ ਨੂੰ ਪਾ ਕੇ ਤੇਲ ਗੱਡੀ ਤੇ ਤੇ ਸਾਡੀ ਗੱਡੀ ਨੂੰ ਅੱਗ ਲਾ ਦਿੱਤੀ। ਸੋ ਪਛਾਣੇ ਗਏ, ਵੀਡੀਓ ਬਣ ਗਈ ਕਿਉਂਕਿ ਥਾਂ ਥਾਂ ਤੇ ਕੈਮਰੇ ਲੱਗੇ ਹੋਏ ਨੇ। ਸੋ ਪਰਚਾ ਵੀ ਹੋ ਗਿਆ। ਚਲੋ ਖੈਰ, ਗੁਰੂ ਕਿਰਪਾ ਕਰੇ ਉਹਨਾਂ ਨੂੰ ਵੀ ਮੱਤ ਸਮੱਤ ਬਖਸ਼ੇ ਤੇ ਕਿਸੇ ਦਾ ਨੁਕਸਾਨ ਕਰਨ ਲੱਗਿਆ ਬੰਦੇ ਨੂੰ, ਕਿਉਂਕਿ ਗਮ ਇਹੀ ਤੇ ਬੇਗਮਪੁਰਾ ਸ਼ਹਿਰ ਦੀ ਪਾਤਸ਼ਾਹ ਜੀ ਗੱਲ ਕਰਦੇ ਨੇ ਵੀ ਇਹ ਇਹੋ ਜਿਹਾ ਸ਼ਹਿਰ ਵਸੇ ਜਿੱਥੇ ਕਿਸੇ ਨੂੰ ਗਮ ਨਾ ਹੋਵੇ। ਸਤਿਗੁਰੂ ਕਿਰਪਾ ਕਰਨ ਗੁਰਮੁਖ ਪਿਆਰਿਓ, ਸਾਡਾ ਸੋਹਣਾ ਜਿਹਾ ਜੀਵਨ ਬਣੇ ਤਾਂ ਜੋ ਸਾਡੀ ਆਪਸੀ ਭਾਈਚਾਰਕ ਸਾਂਝ ਬਣੇ। ਪਰ ਜੇ ਇੱਕ ਬੰਨੇ ਬੰਦਾ ਬਣਾਉਣਾ ਚਾਹੁੰਦਾ, ਦੂਜੇ ਬੰਨੇ ਨਹੀਂ ਬਣਾਉਣਾ ਚਾਹੁੰਦਾ, ਤੇ ਫਿਰ ਉੱਥੇ ਵੀ ਨੁਕਸਾਨ ਹੋ ਜਾਂਦਾ। ਇੱਕ ਬੰਨੇ ਉਹ ਗੋਲੀ ਚੱਲਦੀ, ਉਹ ਦੂਜਾ ਕਹੇ ਮੈਂ ਤੇ ਚਲਾਉਣੀ ਨਹੀਂ, ਤੇ ਫਿਰ ਜਿਹੜਾ ਨਹੀਂ ਚਲਾਉਣ ਵਾਲਾ ਉਹ ਤੇ ਮਾਰਿਆ ਗਿਆ ਨਾ।
ਸੋ ਸਾਨੂੰ ਤੇ ਗੁਰੂ ਸਾਹਿਬਾਂ ਨੇ ਇੱਦਾਂ ਦਾ ਸਿਸਟਮ, ਇੱਦਾਂ ਦੇ ਸੂਰਮੇ ਪਾਤਸ਼ਾਹ ਨੇ ਪੈਦਾ ਕੀਤੇ ਨੇ ਵੀ ਹਲਕਾਏ ਕੁੱਤੇ ਨੂੰ ਤੇ ਫਿਰ ਪਾਸੇ ਕਰਨਾ ਪੈਣਾ ਬਹੁਤ ਜ਼ਰੂਰੀ ਹੈ। ਸਤਿਗੁਰੂ ਕਿਰਪਾ ਕਰਨ। ਗੁਰਮੁਖ ਪਿਆਰਿਓ, ਵੈਸੇ ਬਾਣੀ ਸਾਰੇ ਪੜ੍ਹਨ, ਬਾਣੀ ਮੁਤਾਬਕ ਆਪਣਾ ਜੀਵਨ ਬਣਾਉਣ। ਸੋ ਗ੍ਰੰਥੀ ਸਿੰਘ ਕੋ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪਹਿਲਾਂ ਹੀ ਪੂੰਜੀ ਉਨੀ ਕੁ ਹੁੰਦੀ ਆ, ਹਨਾ, ਪਰਿਵਾਰ ਦਾ ਉਹ ਜੇ ਇੱਧਰ ਉੱਧਰ ਦਾ ਖਰਚ। ਫਿਰ ਵੀ ਸਾਡੇ ਬਹੁਤ ਸਿਆਣੇ ਨੇ, ਸੁਚੱਜੇ ਨੇ, ਸੰਗਤ ਬੜੇ ਪਿਆਰ ਕਰਨ ਵਾਲੀ ਹੈ। ਚਲੋ ਗੁਰੂ ਕਿਰਪਾ ਕਰੇਗਾ, ਸਭ ਤੋਂ ਵੱਡੀ ਬਖਸ਼ਿਸ਼ ਜਿਹੜੀ ਗੁਰੂ ਦੀ ਹੈ, ਕਿਉਂਕਿ ਭਰੇ ਖਜ਼ਾਨੇ ਸਾਹਿਬ ਦੇ, ਮੇਰੇ ਪਾਤਸ਼ਾਹ ਜਿਹੜੇ ਖਜ਼ਾਨੇ ਨੇ ਭਰੇ ਨੇ, ਜੇ ਆਮ ਬੰਦਿਆਂ ਦੇ ਭਰ ਸਕਦਾ ਤੇ ਸਾਡੇ ਥੋੜ੍ਹੀ ਖਾਲੀ ਰਹਿਣ ਦਊਗਾ ਪਾਤਸ਼ਾਹ, ਸਾਡੇ ਥੋੜ੍ਹੀ ਖਾਲੀ ਰਹਿਣੇ ਨੇ ਫਿਰ। ਅਸੀਂ ਤਾਂ ਉਹਦੇ ਵਜ਼ੀਰ ਆ, ਉਹਦੇ ਕੂਕਰ ਆ, ਉਹਦੇ ਕੁੱਤੇ ਆ, ਉਹਦੇ ਵਫਾਦਾਰ, ਉਹਦੇ ਉਹਦੇ ਵਜ਼ੀਰ ਆ, ਉਹਦੇ ਚੌਕੀਦਾਰ ਆ, ਤੇ ਸਾਨੂੰ ਕਿਵੇਂ ਰਹਿਣ ਦਊਗਾ ਕਿਸੇ ਗੱਲ ਤੋਂ। ਇਸ ਕਰਕੇ ਸਤਿਗੁਰੂ ਕਿਰਪਾ ਕਰਨ, ਸਾਨੂੰ ਮੱਤ ਸੁਮੱਤ ਬਖਸ਼ਣ ਸਾਰਿਆਂ ਨੂੰ। ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਇੱਕ ਦਿਨ ਮੈਂ ਤਾਂ ਦੱਸਣ ਦਾ ਗੱਲ ਸੀ ਉੱਦਾਂ ਸੀ, ਇੱਕ ਦਿਨ ਸਾਡਾ ਵੱਧ ਉੱਥੇ ਤਾਂ ਵੀ ਲੱਗ ਗਿਆ। ਸੋ ਇਸ ਕਰਕੇ ਗੁਰੂ ਕਿਰਪਾ ਕਰਨ। ਸੰਗਤਾਂ ਨੂੰ ਬੇਨਤੀ ਹੈ ਕਿ ਅੱਜ ਭੈਣਾਂ ਘੱਟ ਆਈਆਂ ਨੇ ਤੇ ਕਿਉਂਕਿ ਪਿੱਛੇ ਗੈਰ ਹਾਜ਼ਰੀ ਰਹੀ ਆ, ਹੁਣ ਲਗਾਤਾਰ ਰੁਟੀਨ ਮੁਤਾਬਕ ਲੜੀਵਾਰ ਕਥਾ ਆਪਾਂ ਕਰਾਂਗੇ। ਸਾਰੀਆਂ ਸੰਗਤਾਂ ਨੂੰ ਬੇਨਤੀ ਆ ਵੀ ਜ਼ਰੂਰ ਪਹੁੰਚਿਆ ਕਰੋ ਤਾਂ ਜੋ ਸਤਿਗੁਰਾਂ ਦੀ ਬਾਣੀ ਹੀਰੇ ਮੋਤੀ ਸਾਡੇ ਪੱਲੇ ਪੈ ਜਾਣ। ਹੋਈਆਂ ਗਲਤੀਆਂ ਦੀ ਖਿਮਾ, ਪਾਤਸ਼ਾਹ ਦੇ ਚਰਨਾਂ ਅੰਦਰ ਝੁਕਾਓ ਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।